ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਹਲਕਾ ਦੱਖਣੀ ਦੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਜਰ ਨੇ ਵਾਰਡ ਨੰਬਰ ਚੁਤਾਲੀ ਮਿਸ਼ਰਾ ਸਿੰਘ ਕਲੋਨੀ ਵਿਖੇ ਨਵਾਂ ਟਿਊਬਵੈੱਲ ਲਗਾਉਣ ਦਾ ਉਦਘਾਟਨ ਕੀਤਾ। ਇਸ ਮੌਕੇ ਵਾਰਡ ਨੰਬਰ ਚੁਤਾਲੀ ਦੇ ਸੇਵਾਦਾਰ ਦੀਪਕ ਰਾਜੂ ਅਤੇ ਇਲਾਕਾ ਨਿਵਾਸੀਆਂ ਨੇ ਡਾਕਟਰ ਇੰਦਰਬੀਰ ਸਿੰਘ ਨਿੱਜਰ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਇਲਾਕੇ ਦੀਆਂ ਸਮੱਸਿਆਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਟਿਊਬਵੈੱਲ ਦਾ ਉਦਘਾਟਨ ਕਰਕੇ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਵੱਡੀ ਸਮੱਸਿਆ ਤੋਂ ਨਿਜਾਤ ਦਿਵਾਈ ਹੈ। ਹਾਂਜੀ ਦੀਪਕ ਰਾਜੂ ਜੀ, ਕੀ ਕਹਿਣਾ ਚਾਹੋਗੇ? ਕੱਲ ਐਮਐਲਏ ਸਾਹਿਬ ਵੱਲੋਂ ਤੁਹਾਡੀ ਵਾਰਡ ਦੇ ਵਿੱਚ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ, ਉਹ ਕਿਸ ਥਾਂ ਤੇ ਕੀਤਾ ਗਿਆ?
ਉਹਨਾਂ ਪਹਿਲਾਂ ਡਾਕਟਰ ਸਾਹਿਬ, ਡਾਕਟਰ ਨਿੱਜਰ ਜੀ, ਐਮਐਲਏ ਸਾਹਿਬ ਦਾ ਧੰਨਵਾਦ ਕਰਨਾ ਜਿਹੜਾ ਚਾਹੁੰਦਾ, ਜਿਨ੍ਹਾਂ ਨੇ ਇੰਨਾ ਚਿਰ ਦੀ ਪੈਂਡਿੰਗ ਸਮੱਸਿਆ ਹੈ ਜਿਹੜੀ ਪਾਣੀ ਦੀ, ਤੇ ਲੋਕਾਂ ਨੇ ਅੱਗੇ ਰਿਕੁਐਸਟ ਅੱਗੇ ਵੀ ਕਰਕੇ ਹਟੇ, ਡਾਕਟਰ ਸਾਹਿਬ ਨੇ ਉਹਨਾਂ ਧਿਆਨ 'ਚ ਹੀ। ਅੱਜ ਮਿਸ਼ਰਾ ਸਿੰਘ ਕਲੋਨੀ 'ਚ ਇਹਨਾਂ ਨੇ ਟਿਊਬਵੈੱਲ ਦਾ ਉਦਘਾਟਨ ਕੀਤਾ। ਲੋਕਾਂ ਨੇ ਵੀ ਬੜਾ ਭਰਪੂਰ ਸਾਥ ਦਿੱਤਾ ਇਹਨਾਂ ਦਾ। ਲੋਕਾਂ ਦੀ ਮੰਗ ਹੀ ਬੜੇ ਚਿਰ ਤੋਂ ਹੀ, ਤੇ ਇਹ ਡਾਕਟਰ ਸਾਹਿਬ ਨੂੰ ਅਸੀਂ ਵੀ ਕਿਹਾ, ਕੁਝ ਕੀਤੀ ਕੋਸ਼ਿਸ਼ ਕੀਤੀ ਉਹਨਾਂ ਨੂੰ ਦੱਸੀਏ, ਉਹਨਾਂ ਨੇ ਪਹਿਲ ਦੇ ਆਧਾਰ 'ਤੇ ਇਹਨੂੰ ਹੱਲ ਵੀ ਕਰਾਇਆ। ਹੋਰ ਦੋ ਚਾਰ ਦਿਨ ਇਹ ਟਿਊਬਵੈੱਲ ਚਾਲੂ ਵੀ, ਲੋਕਾਂ ਨੂੰ ਜਿਹੜਾ ਪਾਣੀ ਦੀ ਨਿਕਾ ਜਿਹੜੀ ਸਮੱਸਿਆ ਸੀ ਉਹ ਹੱਲ ਹੋ ਜਾਏਗੀ। ਅ, ਮੈਂ ਫਿਰ ਡਾਕਟਰ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਵਾ, ਜਿਨ੍ਹਾਂ ਨੇ ਇਹ ਜਿਹੜੀ ਬੜੀ ਮੰਗ ਹੀ ਬੜੇ ਸਾਡੀ ਪਹਿਲ ਦੇ ਆਧਾਰ 'ਤੇ ਹੱਲ ਕਰਾਈ।
ਦੀਪਕ ਰਾਜੂ ਜੀ, ਜਿਵੇਂ ਕਿ ਤੁਸੀਂ ਵਾਰਡ ਦੇ ਵਿੱਚ ਕਈ ਪ੍ਰਕਾਰ ਦੇ ਵਿਕਾਸ ਕਾਰਜ ਡਾਕਟਰ ਨਿੱਜਰ ਦੀ ਰਹਿਨੁਮਾਈ ਹੇਠ ਕਰ ਚੁੱਕੇ ਹੋ ਤੇ ਆਉਣ ਵਾਲੇ ਸਮੇਂ 'ਚ ਐਮਸੀ ਚੋਣਾਂ ਦਾ ਵੀ ਲਗਭਗ ਆਗਾਜ਼ ਜਿਹੜਾ ਆ ਉਹ ਕੱਲ ਸਵੇਰ ਤੱਕ ਹੋ ਜਾਵੇਗਾ, ਤੇ ਆਪਣੇ ਵੋਟਰਾਂ ਸਪੋਰਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਡਾਕਟਰ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਟਿਊਬਵੈੱਲ ਦਾ ਉਦਘਾਟਨ ਕੀਤਾ। ਹੋਰ ਜਿਹੜੇ ਉਹਨਾਂ ਸਮੱਸਿਆ ਦੱਸੀ ਉਹ ਸਾਰੇ ਹੱਲ ਕੀਤੇ, ਤਾਂ ਜਿਸ ਤਰ੍ਹਾਂ ਆਪਾਂ ਭਾਈ ਮਣੀ ਸਿੰਘ ਦੀ ਸੜਕ ਹੋ ਗਈ ਜਾਂ ਹੋਰ ਜਿਹੜੇ ਕੰਮ ਅੜੇ, ਟਰਾਂਸਫਰ ਦੇ ਕੰਮ ਅੜੇ, ਸਾਰੇ ਉਹਨਾਂ ਪਹਿਲ ਦੇ ਕਰਾਏ ਕਰਾਏ ਆ। ਜੇ ਡਾਕਟਰ ਸਾਹਿਬ ਅੱਜ ਕੌਂਸਲ ਦੀ ਟਿਕਟ ਕੱਲ ਸ਼ਾਇਦ ਕੱਲ੍ਹ ਹੀ ਅਨਾਊਂਸ ਹੋਈ ਨਹੀਂ, ਜੇ ਡਾਕਟਰ ਸਾਹਿਬ ਮੈਨੂੰ ਜੇ ਸੀਟ ਦਿੰਦੇ ਆ ਤਾਂ ਮੈਂ ਲੋਕਾਂ ਦਾ ਪਹਿਲ ਦੇ ਆਧਾਰ 'ਤੇ ਕੰਮ ਵੀ ਕਰਾਂਗਾ, ਤਾਂ ਗਾਂਹ ਵੀ ਇਹਨਾਂ ਦੇ ਜੋ ਵੀ ਹੱਲ ਹੈ ਜਿਹੜੇ ਰਹਿ ਜੂ ਪੈਂਡਿੰਗ, ਉਹਦੇ ਪਹਿਲ ਦੇ ਆਧਾਰ ਲੋਕਾਂ ਨਾਲ ਬਹਿ ਕੇ, ਉਹਨਾਂ ਨੂੰ ਵਿੱਚ ਬਹਿ ਕੇ ਮਸਲਾ ਹੱਲ ਕਰਾਊਗਾ। ਲੋਕਾਂ ਦੇ ਜਿਹੜੇ ਪੈਂਡਿੰਗ ਰਹਿ ਗਏ ਕੰਮ, ਉਹ ਲਾ- ਡਾਕਟਰ ਸਾਹਿਬ ਦੇ ਧਿਆਨ 'ਚ ਲਿਆ ਕੇ ਉਹਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਾਵਾਂਗੇ। ਅਤੇ ਵਿਸ਼ਵਾਸ ਵੀ ਦਵਾਉਂਦਾ ਤੁਹਾਨੂੰ ਕਿ ਜੇ ਮੈਨੂੰ ਸੀਟ ਮਿਲਦੀ ਹੈ ਕੱਲ੍ਹ, ਤੇ ਮੈਂ ਤੁਹਾਡੇ ਤੇ ਦਿਨ ਰਾਤ ਤੁਹਾਡੇ ਨਾਲ ਖੜਾ ਰਹੂੰਗਾ, ਭਾਵੇਂ ਰਾਤ ਹੋਵੇ ਦਿਨ ਹੋਵੇ, ਹਰ ਟਾਈਮ ਤੁਹਾਡੇ ਨਾਲ ਖੜਾ ਰਹੂੰਗਾ।